ਲਿਵਰ ਖਰਾਬ ਹੋਣ ਤੇ ਬਦਲਣ ਲੱਗ ਪੈਂਦਾ ਹੈ ਤੁਹਾਡੇ ਪਿਸ਼ਾਬ ਦਾ ਰੰਗ। ਐਕਸਪਰਟਸ ਕਹਿੰਦੇ ਨੇ ਸਮੇਂ ਰਹਿੰਦੇ ਕਰਵਾ ਲਓ ਇਲਾਜ। ਸਰੀਰ ਦੇ ਵਿੱਚੋਂ ਇੱਕ ਜ਼ਰੂਰੀ ਅੰਗ ਲੀਵਰ ਵੀ ਹੈ। ਜਦੋਂ ਤੁਹਾਡਾ ਲੀਵਰ ਖਰਾਬ ਹੁੰਦਾ ਹੈ ਤਾਂ ਜਿਹੜੇ ਇਸ ਦੇ ਸ਼ੁਰੂਆਤੀ ਲੱਛਣ ਹੁੰਦੇ ਨੇ, ਉਹ ਤੁਹਾਨੂੰ ਪਤਾ ਹੋਣੇ ਬੇਹੱਦ ਜ਼ਰੂਰੀ ਹੈ। ਕੁਝ ਐਕਸਪਰਟਸ ਦਾ ਕਹਿਣਾ ਹੈਗਾ ਕਿ ਜਦੋਂ ਲੀਵਰ ਖਰਾਬ ਹੁੰਦਾ ਹੈ ਜਾਂ ਫਿਰ ਲੀਵਰ ਖਰਾਬ ਹੁੰਦਾ ਹੈ, ਤਾਂ ਜਦੋਂ ਇਸ ਦਾ ਖਰਾਬ ਹੋਣ ਦੇ ਸ਼ੁਰੂਆਤੀ ਲੱਛਣਾਂ ਦੇ ਵਿੱਚ ਇੱਕ ਪਿਸ਼ਾਬ ਵੀ ਆਉਂਦਾ ਹੈ ਤੇ ਪਿਸ਼ਾਬ ਦੇ ਵਿੱਚ ਤੁਹਾਡੇ ਪਿਸ਼ਾਬ ਦਾ ਕਲਰ ਹੁੰਦਾ ਹੈ, ਰੰਗ ਹੁੰਦਾ, ਉਹ ਵੀ ਬਦਲਣ ਲੱਗ ਪੈਂਦਾ ਹੈ। ਜੇਕਰ ਸਮੇਂ ਸਿਰ ਇਸ ਦਾ ਇਲਾਜ ਕੀਤਾ ਜਾਵੇ ਤਾਂ ਤੁਸੀਂ ਬਚ ਸਕਦੇ ਹੋ, ਤੁਹਾਡਾ ਲੀਵਰ ਵੀ ਬਚਿਆ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਸਰੀਰ ਦੇ ਕੁਝ ਜ਼ਰੂਰੀ ਅੰਗਾਂ ਦੇ ਵਿੱਚੋਂ ਲੀਵਰ ਵੀ ਹੁੰਦਾ ਹੈ। ਹੈਲਥ ਮਾਹਿਰ ਦਾ ਕਹਿਣਾ ਹੈਗਾ ਕਿ ਲੀਵਰ ਸਰੀਰ ਦਾ ਇਕੱਲਾ ਅਜਿਹਾ ਅੰਗ ਹੈ ਜੋ ਹਰ ਰੋਜ਼ 500 ਤੋਂ ਵੱਧ ਕੰਮ ਕਰਦਾ ਹੈ। ਲੀਵਰ ਦੀ ਮਦਦ ਦੇ ਨਾਲ ਸਰੀਰ ਦੇ ਵਿੱਚ ਪ੍ਰੋਟੀਨ ਬਣਦਾ ਹੈ, ਖੂਨ ਸਾਫ਼ ਹੁੰਦਾ ਹੈ ਅਤੇ ਜੋ ਕਿ ਹਾਨੀਕਾਰਕ ਟੌਕਸਿਨ ਸਰੀਰ ਤੋਂ ਬਾਹਰ ਕੱਢ ਦਿੰਦਾ ਹੈ। ਮੈਟਾਬੋਲਿਜ਼ਮ ਵਧਾਉਣ ਦੇ ਵਿੱਚ ਵੀ ਇਸ ਅੰਗ ਦੀ ਮਹੱਤਵਪੂਰਨ ਭੂਮਿਕਾ ਹੁੰਦੀ ਹੈ। ਜੇ ਇਸ ਦੇ ਵਿੱਚ ਕੋਈ ਖਰਾਬੀ ਆਉਣ ਲੱਗੇ ਤਾਂ ਜੋ ਕਿ ਸਰੀਰ ਕੁਝ ਸੰਕੇਤ ਦੇਣਾ ਸ਼ੁਰੂ ਕਰ ਦਿੰਦਾ ਹੈ। ਆਓ ਜਾਣਦੇ ਹਾਂ ਉਹ ਲੱਛਣ ਕਿਹੜੇ ਨੇ, ਡਾਕਟਰ ਕੀ ਕਹਿੰਦੇ ਨੇ। ਦੱਸ ਦਈਏ ਕਿ ਯੂਨਾਨੀ ਮਾਹਿਰ ਡਾਕਟਰ ਸਲੀਮ ਜ਼ੈਦੀ ਦੱਸਦੇ ਨੇ ਕਿ ਜਦੋਂ ਲੀਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਉਸ ਦੇ ਸ਼ੁਰੂਆਤੀ ਜੋ ਕਿ ਸੰਕੇਤਾਂ ਦੇ ਵਿੱਚ ਵਾਰ-ਵਾਰ ਥਕਾਵਟ ਮਹਿਸੂਸ ਹੋਣਾ, ਸਿਰ ਦਰਦ ਹੋਣਾ ਅਤੇ ਹੋਰ ਵੀ ਕਈ, ਜਿਵੇਂ ਕਹਿ ਸਕਦੇ ਹੋ ਵੀ ਹੱਥ ਪੈਰ ਦੁਖਣਾ ਵੀ ਸ਼ਾਮਿਲ ਹੈ। ਇਹ ਇਸ ਲਈ ਹੁੰਦਾ ਹੈ ਕਿਉਂਕਿ ਮੈਟਾਬੋਲਿਜ਼ਮ ਨੂੰ ਨਿਯੰਤਰਿਤ ਕਰਨ ਦੇ ਵਿੱਚ ਲੀਵਰ ਦੀ ਹੀ ਭੂਮਿਕਾ ਹੁੰਦੀ ਹੈ। ਫੈਟੀ ਲਿਵਰ ਦਾ ਸਭ ਤੋਂ ਆਮ ਲੱਛਣ ਹੈ ਰੋਜ਼ਾਨਾ ਪੇਟ ਦੇ ਵਿੱਚ ਦਰਦ ਰਹਿਣਾ ਵੀ ਆਮ ਹੈ। ਫਿਰ ਫੈਟੀ ਲਿਵਰ ਦੇ ਪੰਜ ਸੰਕੇਤ ਕਿਹੜੇ ਨੇ? ਪਿਸ਼ਾਬ ਦਾ ਰੰਗ। ਜਦੋਂ ਲੀਵਰ ਦੇ ਵਿੱਚ ਖਰਾਬੀ ਆਉਣ ਲੱਗਦੀ ਹੈ ਤਾਂ ਪਿਸ਼ਾਬ ਦਾ ਰੰਗ ਵੀ ਪੀਲਾ ਦਿਸਣ ਲੱਗਦਾ ਹੈ। ਤਾਂ ਕਲੀਵਲੈਂਡ ਹੈਲਥ ਕਲੀਨਿਕ ਦੀ ਵੈਬਸਾਈਟ ਦੇ ਦਿੱਤੀ ਜਾਣਕਾਰੀ ਦੇ ਅਨੁਸਾਰ ਜਦੋਂ ਲੀਵਰ ਦੇ ਵਿੱਚ ਚਰਬੀ ਇਕੱਠੀ ਹੋ ਜਾਂਦੀ ਹੈ ਤਾਂ ਪਿਸ਼ਾਬ ਦਾ ਰੰਗ ਗੂੜਾ ਜਾਂ ਫਿਰ ਪੀਲਾ ਹੋ ਸਕਦਾ ਹੈ। ਮਲ ਦਾ ਰੰਗ ਹਲਕਾ ਹੋਣਾ। ਜੀ ਹਾਂ, ਜੇ ਕਿਸੇ ਵਿਅਕਤੀ ਦਾ ਮਲ ਦਾ ਰੰਗ ਹਲਕਾ ਦਿਸਣ ਲੱਗੇ ਤਾਂ ਇਸ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈ। ਕਈ ਵਾਰ ਮਲ ਦਾ ਰੰਗ ਵੀ ਲੀਵਰ ਦੀ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਜੇ ਕਿਸੇ ਨੂੰ ਮਲ ਤਿਆਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਇਹ ਵੀ ਇੱਕ ਚੇਤਾਵਨੀ ਸੰਕੇਤ ਹੈ। ਫਿਰ ਭੁੱਖ ਨਾ ਲੱਗਣਾ। ਜੇ ਕਿਸੇ ਵਿਅਕਤੀ ਨੂੰ ਭੁੱਖ ਘੱਟ ਲੱਗਦੀ ਹੈ ਜਾਂ ਫਿਰ ਉਸ ਦੀ ਆਮ ਖੁਰਾਕ ਦੇ ਵਿੱਚ ਕੋਈ ਬਦਲਾਵ ਆਇਆ ਹੈ ਤਾਂ ਇਹ ਵੀ ਫੈਟੀ ਲਿਵਰ ਦਾ ਸੰਕੇਤ ਹੋ ਸਕਦਾ ਹੈ। ਕੁਝ ਲੋਕਾਂ ਦਾ ਇਸ ਕਾਰਨ ਤੇਜ਼ੀ ਨਾਲ ਵਜ਼ਨ ਘਟਣਾ ਵੀ ਸ਼ੁਰੂ ਹੋ ਸਕਦਾ ਹੈ। ਫਿਰ ਅੱਖਾਂ ਦੇ ਚਮੜੀ ਦਾ ਰੰਗ ਬਦਲਣਾ। ਜਦੋਂ ਲੀਵਰ ਦੇ ਵਿੱਚ ਚਰਬੀ ਵੱਧ ਜਾਂਦੀ ਹੈ ਤਾਂ ਅੱਖਾਂ ਅਤੇ ਚਮੜੀ ਦਾ ਰੰਗ ਵੀ ਬਦਲਣ ਲੱਗਦਾ ਹੈ। ਡਾਕਟਰਾਂ ਦੇ ਮੁਤਾਬਕ ਇਹ ਐਡਵਾਂਸ ਫੈਟੀ ਲਿਵਰ ਦਾ ਸੰਕੇਤ ਹੋ ਸਕਦਾ ਹੈ। ਇਸ ਵਿੱਚ ਚਮੜੀ ਅਤੇ ਅੱਖਾਂ ਦੇ ਸਫੈਦ ਹਿੱਸੇ ਦਾ ਰੰਗ ਪੀਲਾ ਪੈ ਜਾਂਦਾ ਹੈ। ਫਿਰ ਹੈ ਪੈਰਾਂ ਦੇ ਵਿੱਚ ਸੋਜ ਆਉਣਾ। ਡਾਕਟਰਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਦੋਂ ਫੈਟੀ ਲਿਵਰ ਦੀ ਸਮੱਸਿਆ ਹੁੰਦੀ ਹੈ ਤਾਂ ਪੈਰਾਂ ਦੇ ਹੇਠਲੇ ਹਿੱਸੇ, ਗਿੱਠੀਆਂ ਅਤੇ ਤਲਾਂ ਦੀਆਂ ਪਿੰਨੀਆਂ ਦੇ ਵਿੱਚ ਸੋਜ ਦਿਸਣ ਲੱਗਦੀ ਹੈ। ਇਹ ਸੋਜ ਜ਼ਿਆਦਾਤਰ ਸਵੇਰ ਦੇ ਸਮੇਂ ਹੁੰਦੀ ਹੈ। ਇਸ ਤੋਂ ਇਲਾਵਾ ਜੇ ਚਮੜੀ ਦੇ ਉੱਤੇ ਹਲਕੀ ਜਿਹੀ ਸੱਟ ਲੱਗਣ ਦੇ ਉੱਤੇ ਹੀ ਨੀਲ ਪੈ ਜਾਣ ਜਾਂ ਫਿਰ ਖੂਨ ਨਿਕਲ ਆਉਣਾ ਸ਼ੁਰੂ ਹੋ ਜਾਵੇ ਤਾਂ ਇਹ ਵੀ ਲੀਵਰ ਦੇ ਖਰਾਬ ਹੋਣ ਦੇ ਸੰਕੇਤ ਹੋ ਸਕਦੇ ਨੇ।
ਫਿਰ ਇਸ ਨੂੰ ਕਰੀਏ, ਇਸ ਦਾ ਬਚਾਅ ਕਿਵੇਂ ਕਰ ਸਕਦੇ ਹਾਂ? ਤਾਂ ਲੀਵਰ ਨੂੰ ਤੰਦਰੁਸਤ ਰੱਖਣ ਦੇ ਲਈ ਸਭ ਤੋਂ ਜ਼ਰੂਰੀ ਗੱਲ ਹੈ ਆਪਣੀ ਖੁਰਾਕ ਦੇ ਉੱਤੇ ਧਿਆਨ ਦਿਓ। ਅਸੀਂ ਜਿਹਾ ਖਾਣਾ ਖਾਂਦੇ ਆ, ਜਿਹੋ ਜਿਹਾ ਖਾਣਾ ਖਾਂਦੇ ਆ, ਲੀਵਰ ਦੇ ਉੱਤੇ ਉਸ ਦਾ ਉਹੋ ਜਿਹਾ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਲਈ ਸਾਨੂੰ ਐਂਟੀਆਕਸਾਈਡੈਂਟ ਦੇ ਨਾਲ ਭਰਪੂਰ ਖਾਣਾ, ਮੌਸਮੀ ਫਲ ਅਤੇ ਸਬਜ਼ੀਆਂ ਆਪਣੇ ਭੋਜਨ ਦੇ ਵਿੱਚ ਸ਼ਾਮਲ ਕਰਨੀਆਂ ਚਾਹੀਦੀਆਂ ਨੇ। ਨਾਲ ਹੀ ਨਿਯੰਤਰਿਤ ਤੌਰ ਦੇ ਉੱਤੇ ਦਾਲਾਂ, ਸੁੱਕੇ ਮੇਵੇ ਅਤੇ ਲੀਨ ਪ੍ਰੋਟੀਨ ਵਾਲੇ ਖਾਣੇ ਖਾਣੇ ਚਾਹੀਦੇ ਨੇ। ਬਹੁਤ ਜ਼ਿਆਦਾ ਬਾਹਰ ਦਾ ਖਾਣਾ, ਤਲਿਆ ਭੁੰਨਿਆ ਤੇ ਮਸਾਲੇਦਾਰ ਖਾਣਾ ਅਤੇ ਮੈਦੇ ਨਾਲ ਬਣੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਕੋਲਡ ਡਰਿੰਕ ਜਾਂ ਫਿਰ ਸ਼ੂਗਰ ਵਾਲੀਆਂ ਡਰਿੰਕਾਂ ਦੀ ਜੋ ਕਿ ਉਸ ਦੀ ਥਾਂ ਦੇ ਉੱਤੇ ਤਾਜ਼ਾ ਜੂਸ ਪੀਣਾ ਚਾਹੀਦਾ ਹੈ। ਜੇਕਰ ਤੁਸੀਂ ਅਜਿਹਾ ਕਰਦੇ ਹੋ, ਤੁਹਾਡਾ ਲੀਵਰ ਬਿਲਕੁਲ ਸਵਸਥ ਰਹੇਗਾ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ ਤੇ ਤੁਹਾਡਾ ਜਿਹੜਾ ਪਾਚਨ ਤੰਤਰ ਹੈ ਉਹ ਵੀ ਸਵਸਥ ਰਹੇਗਾ ਤੇ ਇਸ ਦੇ ਨਾਲ ਹੀ ਫੈਟੀ ਲਿਵਰ ਉਹ ਵੀ ਤੁਹਾਨੂੰ ਨਹੀਂ ਹੋਵੇਗਾ।